ਜੋ ਪਿਛਲੇ ਲੰਬੇ ਸਮੇਂ ਤੋਂ, ਪਿਛਲੇ ਚੌਵੀ ਦਿਨਾਂ ਤੋਂ ਸਰ ਜਗਜੀਤ ਸਿੰਘ ਡੱਲੇਵਾਲ ਉਹ ਮਰਨ ਵਰਤ ਤੇ ਨੇ, ਅਨਸ਼ਨ ਤੇ ਨੇ, ਉਹਦੇ ਬਾਰੇ ਵੀ ਅਸੀਂ ਉਹਨਾਂ ਨੂੰ ਬੇਨਤੀ ਕੀਤੀ ਔਰ ਇਹ ਕਿਹਾ ਕਿ ਤੁਸੀਂ ਪ੍ਰਧਾਨ ਮੰਤਰੀ ਸਾਹਿਬ ਨੂੰ ਬੇਨਤੀ ਕਰੋ, ਪ੍ਰੈਜ਼ੀਡੈਂਟ ਆਫ ਇੰਡੀਆ ਨੂੰ ਬੇਨਤੀ ਕਰੋ ਕਿ ਉਹ ਜੋ ਲੰਬੇ ਸਮੇਂ ਤੋਂ ਡਾਇਲੌਗ ਪੰਜਾਬ ਦੇ ਕਿਸਾਨ ਤੇ ਕਿਸਾਨ ਜਥੇਬੰਦੀਆਂ ਦੇ ਨਾਲ ਟੁੱਟਿਆ ਪਿਆ ਹੈ, ਉਸ ਡਾਇਲੌਗ ਨੂੰ ਮੁੜ ਕੇ ਦੁਬਾਰਾ ਸ਼ੁਰੂ ਕਰਨ ਤੇ ਜੋ ਜਾਇਜ਼ ਮੰਗਾਂ ਨੇ ਪੰਜਾਬ ਦੇ ਕਿਸਾਨਾਂ ਦੀਆਂ, ਉਹਨਾਂ ਦੇ ਨਾਲ ਮਿਲ ਬੈਠ ਕੇ ਉਹ ਮੰਗਾਂ ਨੇ ਜਿਹੜੀਆਂ ਉਹ ਮੰਨੀਆਂ ਜਾਣ, ਜਿਨ੍ਹਾਂ ਬਾਰੇ ਕੇਂਦਰ ਸਰਕਾਰ ਪਹਿਲਾਂ ਵੀ ਵਾਅਦਾ ਕਰ ਚੁੱਕੀ ਹੈ ਪਰ ਵਾਅਦਾ ਕਰਕੇ ਮੁੱਕਰ ਜਾਂਦੀ ਹੈ। ਔਰ ਡੱਲੇਵਾਲ ਸਾਹਿਬ ਦੀ ਸਿਹਤ ਦਾ ਉਚੇਚੇ ਤੌਰ ਤੇ ਧਿਆਨ ਜਿਹੜਾ ਉਹ ਰੱਖਿਆ ਜਾਵੇ। ਇਹ ਮੰਗਾਂ ਨੇ ਜਿਹੜੀਆਂ ਅਸੀਂ ਅੱਜ ਗਵਰਨਰ ਸਾਹਿਬ ਕੋਲ ਰੱਖ ਕੇ ਆਏ ਹਾਂ। ਸੋ ਬਹੁਤ ਬਹੁਤ ਧੰਨਵਾਦ ਜੀ।
अमन अरोड़ा जी, ओम प्रकाश चौटाला उनका निधन, ओम प्रकाश चौटाला उनका आज निधन भी हुआ है गुरुग्राम में, उनके बारे में आप क्या?
सर, डल्लेवाल वाला हिंदी में बोल दीजिए प्लीज।
देखिए, बहुत दुर्भाग्यपूर्ण है जी। एज एजेड थे श्री ओम प्रकाश चौटाला जी और आ, मैं समझता हूं कि उनके उनका किसी समय में आ, बड़ा कंट्रीब्यूशन उनका हरियाणा को रहा है। उनके जाने से हरियाणा की राजनीति का एक बड़ा स्तंभ जो है वो गिरा है। दुखद।
सर, ओम प्रकाश चौटाला के अलावा अगर हम बात करें डल्लेवाल जी का, वो हिंदी में बोल दीजिए सर, जो कंसर्न्स आप बता रहे हैं।
देखिए, हमने आज पंजाब के गवर्नर श्री गुलाब चंद कटारिया जी को ये विनती की है कि जो केंद्र सरकार की आ, के अड़ियल रवैये की वजह से, जिद की वजह से जो उनका डायलॉग पंजाब के किसानों के साथ टूटा पड़ा है, उसको वो रिवाइव करने के लिए कटारिया साहब, गवर्नर साहब एफर्ट्स करें। देश के प्रेसिडेंट ऑफ इंडिया को और देश के प्रधानमंत्री से वो गुजारिश करें कि जो ये डायलॉग खत्म हुआ पड़ा है, टूटा पड़ा है, ब्रिज बन के उसके बीच में काम करे ताकि जो मांगे, जायज मांगे हैं किसान भाइयों की, वो मानी जा सके। ਬਹੁਤ ਬਹੁਤ
ਅ, ਅਮਨ ਜੀ, ਅ, ਜੇ ਗਵਰਨਰ ਸਾਹਿਬ ਦੀ ਗੱਲ ਕਰੀਏ ਤਾਂ ਭਾਜਪਾ ਵੱਲੋਂ ਚੁਣੇ ਹੋਏ ਇੱਕ ਨੁਮਾਇੰਦੇ ਨੇ ਸਟੇਟ ਨੂੰ ਦਿੱਤੇ ਗਏ ਨੇ। ਲੱਗਦਾ ਕਿ ਇਸ ਮੈਮੋਰੈਂਡਮ ਜਿਸ ਨੂੰ ਤੁਸੀਂ ਦੇ ਕੇ ਆਏ ਹੋ, ਉਹ ਉਸ ਹਿਸਾਬ ਨਾਲ ਅ, ਪਹੁੰਚੇ?
ਦੇਖੋ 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 ਇਸ ਤਰ੍ਹਾਂ ਹੈ ਕਿ ਚਾਹੇ ਚੁਣੇ ਹੋਏ, ਲਗਾਏ ਹੋਏ ਭਾਜਪਾ ਦੇ ਨੇ ਜਾਂ ਕੇਂਦਰ ਸਰਕਾਰ ਦੇ ਨੇ, ਜਿਹੜੀ ਜਿਹੜੀ ਗਵਰਨਰ ਦੀ ਪੋਸਟ ਹੁੰਦੀ ਹੈ ਨਾ ਜੀ, ਉਹ ਇੱਕ ਕਨਸਟੀਟਿਊਸ਼ਨਲ ਪੋਸਟ ਹੁੰਦੀ ਹੈ। ਜਦੋਂ ਬੰਦਾ ਉੱਥੇ ਚੁਣਿਆ ਜਾਂਦਾ ਹੈ, ਉੱਥੇ ਲੱਗ ਜਾਂਦਾ ਹੈ, ਅਪਾਇੰਟ ਹੋ ਜਾਂਦਾ ਹੈ, ਉਹ ਕਿਸੇ ਇੱਕ ਪਾਰਟੀ ਦਾ ਨਹੀਂ ਰਹਿੰਦਾ। ਅਸੀਂ ਇਸ ਵਿਸ਼ਵਾਸ ਦੇ ਨਾਲ ਗਵਰਨਰ ਸਾਹਿਬ ਕੋਲ ਗਏ ਸੀਗੇ ਵੀ ਉਹ ਹੁਣ ਪਾਰਟੀ ਦੇ ਨਹੀਂ, ਉਹ ਪੰਜਾਬ ਦੇ ਗਵਰਨਰ ਨੇ ਤੇ ਪੰਜਾਬ ਦੇ ਤਿੰਨ ਕਰੋੜ ਲੋਕਾਂ ਦੀ ਮੰਗ ਉਹਨਾਂ ਕੋਲੇ ਲੈ ਕੇ ਜਾਣਾ ਆਮ ਆਦਮੀ ਪਾਰਟੀ ਦੇ ਤੌਰ ਦੇ ਉੱਪਰ ਇਹ ਸਾਡਾ ਫਰਜ਼ ਸੀਗਾ, ਸਾਡੀ ਡਿਊਟੀ ਸੀਗੀ ਤੇ ਉਸੇ ਉਮੀਦ ਆਸ ਦੇ ਨਾਲ ਅਸੀਂ ਗਏ ਹਾਂ ਤੇ ਅਸੀਂ ਇਹ ਮੰਨ ਕੇ ਚੱਲਦੇ, ਵਿਸ਼ਵਾਸ ਹੈ ਸਾਡਾ ਕਿ ਉਹ ਪੰਜਾਬ ਦੇ ਇਹਨਾਂ ਦੋਨੋਂ ਇਸ਼ੂਜ਼ ਨੂੰ, ਲੋਕਾਂ ਦੇ ਸੈਂਟੀਮੈਂਟਸ ਨੂੰ ਪ੍ਰੈਜ਼ੀਡੈਂਟ ਆਫ ਇੰਡੀਆ ਤੇ ਪ੍ਰਾਈਮ ਮਿਨਿਸਟਰ ਆਫ ਇੰਡੀਆ ਤੱਕ ਪਹੁੰਚਾਉਣਗੇ।
ਅਰੋੜਾ ਸਾਹਿਬ, ਤੁਸੀਂ ਮੰਗ ਕਰਕੇ ਆਏ ਹੋ ਕਿਸਾਨੀ ਦੇ ਮਸਲੇ ਤੇ, ਡੱਲੇਵਾਲ ਸਾਹਿਬ ਦੇ ਮਸਲੇ ਤੇ। ਸੈਂਟਰ ਸਰਕਾਰ ਤਾਂ ਇੱਕ ਵਾਰ ਫਿਰ ਤੋਂ ਜਿਹੜੇ ਤਿੰਨ ਕਾਨੂੰਨ ਰਿਪੀਲ ਕੀਤੇ ਗਏ ਸੀ, ਉਹਨੂੰ ਫਿਰ ਤੋਂ ਇੰਪਲੀਮੈਂਟ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਹੁਣ ਜਿਹੜਾ ਖਰੜਾ ਤਿਆਰ ਕੀਤਾ ਗਿਆ।
ਉਹ ਉਹ ਜੋ ਮਰਜ਼ੀ ਕਰੀ ਜਾਣ ਜੀ, ਕੇਂਦਰ ਸਰਕਾਰ ਦੀ ਤਾਂ ਨੀਅਤ ਦੇ ਵਿੱਚ ਸ਼ੁਰੂ ਤੋਂ ਪਹਿਲੇ ਦਿਨ ਤੋਂ ਹੀ ਖੋਟ ਹੈ। ਪਰ ਅਸੀਂ ਆਮ ਆਦਮੀ ਪਾਰਟੀ ਔਰ ਪੰਜਾਬ ਸਰਕਾਰ, ਅਸੀਂ ਤੁਹਾਨੂੰ ਐਸ਼ੋਰ ਕਰਦੇ ਹਾਂ ਕਿ ਉਹ ਜਿੰਨੀਆਂ ਮਰਜ਼ੀ ਹੀਲੇ ਵਸੀਲੇ ਵਰਤ ਲੈਣ, ਤਿੰਨ ਕਾਲੇ ਕਾਨੂੰਨ ਜਿਹਦੇ ਨਾਲ ਕਿਸਾਨੀ ਦਾ ਇੱਕ ਪਰਸੈਂਟ ਵੀ ਨੁਕਸਾਨ ਦਾ ਖਦਸ਼ਾ ਹੋਊਗਾ, ਉਹ ਪੰਜਾਬ ਦੇ ਵਿੱਚ ਨਹੀਂ ਲਾਗੂ ਹੋਣਗੇ।
ਅਰੋੜਾ ਸਾਹਿਬ, ਜਿੱਦਾਂ ਖਰੜਾ ਜਿਹੜਾ ਕੇਂਦਰ ਵੱਲੋਂ ਆਇਆ ਸੀਗਾ ਕਿ ਉਸ ਨੂੰ ਲੈ ਕੇ, ਹਾਲਾਂਕਿ ਕਿਸਾਨਾਂ ਨਾਲ ਬੈਠਕ ਤਾਂ ਹੋ ਗਈ ਹੈ ਸਰਕਾਰ ਦੀ, ਕਿ ਉਸ ਨੂੰ ਲੈ ਕੇ ਜਲਦੀ ਜਿਹੜਾ ਹੈ ਸੈਸ਼ਨ ਬੁਲਾਉਣ ਦੀ ਤਿਆਰੀ ਕੀਤੀ ਜਾ ਸਕਦੀ ਹੈ ਤਾਂ ਕਿ ਉਸ ਦੇ ਵਿੱਚ
ਦੇਖੋ, ਇਹ ਇਹ ਪਿਛਲੇ ਦਿਨਾਂ ਦੇ ਵਿੱਚ ਹੀ ਖਰੜਾ ਆਇਆ ਤੇ ਉਹਦੇ ਉੱਪਰ ਪੰਜਾਬ ਸਰਕਾਰ, ਸਾਰੇ ਅਫਸਰ ਅਧਿਕਾਰੀ ਔਰ ਸਾਡੇ ਐਗਰੀਕਲਚਰ ਮਿਨਿਸਟਰ ਗੁਰਮੀਤ ਸਿੰਘ ਖੁੱਡੀਆਂ ਜੀ, ਉਹ ਬੜੇ ਡਿਟੇਲ ਦੇ ਉੱਪਰ ਡਿਸਕਸ਼ਨ ਨੇ ਸਾਰੇ ਸਟੇਕ ਹੋਲਡਰਸ ਦੇ ਨਾਲ ਕਰ ਰਹੇ ਨੇ ਤੇ ਉਹਦੇ ਬਾਰੇ ਜਦੋਂ ਵੀ ਜੋ ਸਾਰੇ ਐਕਸਪਰਟਸ ਦੇ ਨਾਲ, ਐਗਰੀਕਲਚਰ ਐਕਸਪਰਟਸ ਦੇ ਨਾਲ ਔਰ ਜਥੇਬੰਦੀਆਂ ਦੇ ਨਾਲ ਜੋ ਵੀ ਉਹਦਾ ਜੋ ਉਹਦਾ ਕਰਕਸ ਨਿਕਲੇਗਾ, ਉਹਦੇ ਉੱਪਰ ਜੇ ਜ਼ਰੂਰਤ ਹੋਈ, ਲੋੜ ਹੋਈ ਤਾਂ ਸਪੈਸ਼ਲ ਸੈਸ਼ਨ ਵੀ ਬੁਲਾਇਆ ਜਾਏਗਾ।